ਕੀ ਹਾਲ ਆ? ਵਧੀਆ, ਠੀਕ ਠਾਕ ਹੋ? ਅੱਛਾ, ਆ ਇੱਕ ਮੇਰੇ ਵੀਰ ਦਾ ਮੈਸੇਜ ਆਇਆ ਅੱਜ ਸਵੇਰੇ, ਕਮੈਂਟ ਆਇਆ ਸੀਗਾ, ਮੈਸੇਜ ਵੀ ਆਏ ਸੀਗੇ ਵੀਰ ਦੇ, ਵੀ ਜਿਨ੍ਹਾਂ ਬੰਦਿਆਂ ਦੀਆਂ ਵੀਜ਼ੇ ਰਿਫਿਊਜ ਹੋ ਰਹੇ ਆ, ਹਨਾ, ਸੌਵਾਂ ਦੇ ਹਿਸਾਬ ਨਾਲ ਹੀ ਰਿਫਿਊਜ਼ਲ ਲੱਗ ਰਹੀ ਆ, ਐਮਬੈਸੀ ਵੱਲੋਂ ਰਿਫਿਊਜ਼ਲ ਲੈਟਰ ਮਿਲ ਰਹੇ ਆ, ਹਨਾ, ਤੁਹਾਨੂੰ ਪਤਾ ਵੀ ਉਹਨਾਂ ਦਾ ਕੋਈ ਹੱਲ ਹੈ? ਅਪੀਲ ਕਰਨ ਦਾ ਫਾਇਦਾ ਹੈ ਕੋਈ? ਪਹਿਲੀ ਗੱਲ ਤਾਂ ਵੀਰ ਮੇਰੇ ਵੀ ਤੁਸੀਂ ਇੰਡੀਆ ਤੋਂ, ਪਾਕਿਸਤਾਨ ਤੋਂ, ਕਿਤੋਂ ਵੀ ਆ, ਜੇ ਤੁਹਾਡੀ ਇੱਕ ਵਾਰੀ ਰਿਫਿਊਜ਼ਲ ਲੱਗ ਗਈ, ਤੁਹਾਨੂੰ ਕਾਨੂੰਨ ਦਾ ਨਹੀਂ ਪਤਾ ਵੀ ਅਪੀਲ ਇਹ ਕਿੱਦਾਂ ਹੋਣੀ ਆ, ਹਨਾ, ਨਹੀਂ ਪਤਾ। ਬਾਕੀ ਤੁਹਾਡੇ ਏਜੰਟਾਂ ਨੂੰ ਸਭ ਪਤਾ। ਇਹ ਅਪੀਲ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਜਿਹੜਾ ਇਹਨਾਂ ਨੇ ਕੇਸ ਵਿੱਚ ਫਾਈਲ ਦਰਜ ਕੀਤਾ ਰਿਫਿਊਜ਼ਲ ਦਾ ਕਾਰਨ ਕੁਛ ਅਠਾਨਵੇਂ ਬਟਾ ਇੱਦਾਂ ਵਕੀ ਉਹ ਕਾਨੂੰਨ ਦਾ ਨਾਂ, ਹਨਾ, ਉਹ ਮਾਲਕ ਦੀ ਗਲਤੀ ਦੇ ਨਾਲ ਹੀ ਤੁਹਾਡਾ ਜਿਹੜਾ ਰਿਫਿਊਜ਼ਲ ਲੱਗੀ ਹੋਈ ਹੈ। ਉਹਦੇ ਵਿੱਚ ਮਾਲਕ ਜੇ ਅਪੀਲ ਕਰਦਾ, ਕਿੱਥੇ ਕਰੂ? ਪਹਿਲਾਂ ਤਾਂ ਵਕੀਲ ਕਰੂ, ਅਪੀਲ ਵਾਸਤੇ ਵਕੀਲ ਚਾਹੀਦਾ। ਉਹ ਇੰਨੇ ਜੋਗੇ ਹੈ ਨਹੀਂ ਗੇ ਇੱਥੇ ਮਾਲਕ, ਐਵੇਂ ਨਾ ਕਿਸੇ ਦੀਆਂ ਗੱਲਾਂ 'ਚ ਆ ਜਾਓ, ਠੀਕ ਹੈ। ਸੌ ਚੋਂ ਇੱਕ ਪਰਸੈਂਟ ਹੋ ਸਕਦਾ ਵੀ ਮਾਲਕ ਅਪੀਲ ਕਰਵਾ ਦੇਵੇ, ਨਹੀਂ ਕਿਸੇ ਨੇ ਅਪੀਲ ਨਹੀਂ ਕਰਾਉਣੀ ਗੀ। ਐਵੇਂ ਝਾਂਸਿਆਂ ਦੇ ਵਿੱਚ ਨਾ ਫਸਿਓ, ਹਨਾ। ਜੇ ਕੋਈ ਸਹੀ ਆ ਉਹ ਜ਼ਰੂਰ ਕਰਵਾ ਸਕਦਾ, ਉਹਦਾ ਕੋਈ ਹੱਲ ਨਹੀਂ ਗਾ, ਕੋਈ ਰਿਜ਼ਲਟ ਨਹੀਂ ਨਿਕਲਦਾ। ਸਤਿ ਸ਼੍ਰੀ ਅਕਾਲ।